Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ 'ਚ ਬੇਖੌਫ ਚੋਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਮਰਪੁਰਾ 'ਚ ਸਥਿਤ ਸ਼੍ਰੀ ਬਾਵਾ ਲਾਲ ਮੰਦਿਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਸੇਵਾਦਾਰਾਂ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਉਧਰ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕੀਤਾ ਜਾਏਗਾ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਮੈਂ ਅਸ਼ਨੀ ਮਹਾਜਨ, ਬਾਬਾ ਲਾਲ ਜੀ ਦਾ ਸੇਵਕਦਾਰ। ਬਾਬਾ ਲਾਲ ਜੀ ਦੇ ਹੁਕਮਾਂ ਅਨੁਸਾਰ ਮੈਂ ਬਾਬਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ। ਅੱਜ ਸਵੇਰੇ ਤਕਰੀਬਨ ਦੋ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ, ਚਾਰ ਵਜੇ ਦੇ ਵਿੱਚ ਚਾਰ ਗੋਲਕਾਂ ਇੱਥੋਂ ਜਿਹੜੀਆਂ ਚੋਰੀ ਹੋ ਗਏ, ਆਪਾਂ ਬਾਹਰੋਂ ਚੁੱਕ ਕੇ ਲਿਆਏ ਆ। ਪੁਲਿਸ ਦੇ ਚਾਰ ਗੋਲਕਾਂ, ਇੱਕ ਪੰਜ ਹੋਏ, ਲਗਭਗ ਇਹਦੇ ਵਿੱਚ ਸਾਡੇ ਅੰਦਾਜ਼ੇ ਨਾਲ ਲੱਖ ਰੁਪਈਆ ਸੀਗਾ ਜਿਹੜਾ ਚੋਰ ਲੈ ਗਿਆ। ਇਹ ਦੋ ਤਿੰਨ ਵਾਰੀ ਪੁਲਿਸ ਵੀ ਸਵੇਰ ਦੀ ਆ ਚੁੱਕੀ ਹੈ, ਆਪਾਂ ਦਰਖਾਸਤ ਵੀ ਲਿਖਾਤੀ ਆ। ਆਪਾਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਕਿ ਇਹ ਜਿਹੜੇ ਚੋਰ ਹੈ, ਕੋਈ ਵੀ ਆ, ਪਿੰਡ ਚੋਂ ਜਾਂ ਕਲੋਨੀ ਚੋਂ ਜਾਂ ਸ਼ਹਿਰ ਦੇ ਚੋਂ, ਇਹ ਚੋਰਾਂ ਨੂੰ ਫੜਿਆ ਜਾਏ। ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਸਾਡੇ ਮੰਦਿਰ ਦੇ ਵਿੱਚ ਕੈਮਰੇ ਤਕਰੀਬਨ ਸਾਰੇ ਚੱਲਦੇ ਸੀ। ਉਹਨਾਂ ਦੀ ਇੱਥੋਂ ਨੁੱਕਰ ਦੇ ਵਿੱਚੋਂ ਡੀਵੀਡੀ ਲਾਹ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁੱਟਤੀ ਹੈ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਇਹ ਜੋ ਵੀ ਹੋ ਰਿਹਾ, ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ। ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਹੈ, ਜ- ਉਹਦੇ ਮੰਦਿਰ ਦਾ ਸਾਰਾ ਹੀ ਸ਼ਿੰਗਾਰ ਜਿੰਨਾ ਵੀ ਆ, ਤਕਰੀਬਨ ਚਾਂਦੀ ਦੀਆਂ ਚੂੜੀਆਂ, ਹੋਰ ਵੀ ਸ਼ਿੰਗਾਰ ਸਾਰਾ ਹੀ ਲਾਹ ਕੇ ਲੈ ਗਿਆ। ਇੱਥੋਂ ਜਦੋਂ ਸਵੇਰੇ ਜ- ਬੀਬੀਆਂ ਜਿਹੜੀਆਂ ਸੇਵਾਦਾਰੀ ਆਣ ਕੇ ਉਹਨਾਂ ਚਾਰ ਵਜੇ ਦੇ ਕਰੀਬ ਬੂਹਾ ਖੋਲ੍ਹਿਆ, ਬੂਹਾ ਖੋਲ੍ਹਿਆ, ਤਕਰੀਬਨ ਬੂਹਾ ਖੁੱਲ੍ਹਾ ਆਏਗਾ। ਬੂਹਾ ਖੋਲ੍ਹ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ। ਉਹਨਾਂ ਨੇ ਚੁੱਕ ਮੈਨੂੰ ਸਾਢੇ ਚਾਰ ਫੋਨ ਕੀਤਾ, ਮੈਂ ਉਸੇ ਵੇਲੇ ਆ ਗਿਆ ਵਾਂ। ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ। ਫਿਰ ਆਪਾਂ ਸਾਰੇ ਆਸੇ-ਪਾਸੇ ਧਿਆਨ ਮਾਰਿਆ। ਧਿਆਨ ਮਾਰਨ ਤੋਂ ਬਾਅਦ ਜੋ ਵੀ ਗਾ ਸਾਰਾ ਚੈੱਕ ਕੀਤਾ। ਸਾਨੂੰ ਗੋਲਕਾਂ ਚਾਰ ਆਪਾਂ ਬਾਹਰੋਂ ਫੜ ਕੇ ਲਿਆਂਦੀਆਂ, ਜਿਹੜੀਆਂ ਗੋਲਕਾਂ ਬਾਹਰੋਂ ਬਿਲਕੁਲ ਹੀ ਖੁੱਲ੍ਹੀਆਂ ਹੋਈਆਂ, ਟੁੱਟੀਆਂ ਭੱਜੀਆਂ ਹੋਈਆਂ, ਖਾਲੀ ਕੀਤੀਆਂ ਹੋਈਆਂ। ਇੱਕ ਗੋਲਕ ਉਹਨਾਂ ਨੇ ਮੰਦਰ ਦੇ ਵਿੱਚ ਤੋੜੀ ਆ, ਉਹ ਬਿਲਕੁਲ ਖਾਲੀ ਕਰ ਗਈ। ਚਾਰ ਗੋਲਕਾਂ ਇੱਥੇ ਗਿੱਲ ਪੈਲਸ ਦੇ ਲਾਗੇ ਖਾਲੀ ਪਲਾਟ ਸੀਗਾ, ਉਹਦੇ ਵਿੱਚ ਉਹਨਾਂ ਨੇ ਸੁੱਟੀਆਂ ਹੋਈਆਂ। ਬਸ ਕੰਪਲੇਂਟ ਕੀਤੀ, ਦਰਖਾਸਤ ਲਿਖਾਤੀ ਆਪਾਂ, ਪੁਲਿਸ ਕੰਪਲੇਂਟ ਵੀ ਆਈ ਆ, ਲਿਖ ਕੇ ਲੈ ਗਈ ਆ। ਆਪਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ, ਸਾਰੀ ਜਿੰਨੀ ਵੀ ਆ ਸੇਵਾਦਾਰ ਏ, ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰਨੇ ਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ, ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ ਦੋ ਦੋ ਦਸ ਦਸ ਰੁਪਏ ਇਕੱਠੇ ਕਰਕੇ ਲਿਆਉਂਦੇ ਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂਹ ਤਰੱਕੀ ਕਰੀਏ। ਪਰ ਜੇ ਇੱਦਾਂ ਚੋਰੀਆਂ ਹੋਣ ਲੱਗੀਆਂ, ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ?
ਸਰ, ਤੁਹਾਡੇ ਸਾਰੇ ਭਰਾ, ਵੀਰ ਭਰਾਵਾਂ ਅੱਗੇ ਬੇਨਤੀ ਕੀਤੀ ਜਾਏ, ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਚਾਗੋ ਤੁਹਾਨੂੰ ਪਤਾ ਲੱਗਦਾ ਹੈ, ਆਸੇ-ਪਾਸੇ ਕੋਠਿਆਂ ਤੇ ਝਾਤੀ ਮਾਰੋ, ਚੈਕਿੰਗ ਕਰੋ। ਆਪਾਂ ਤਕਰੀਬਨ ਚੈੱਕ ਕਰ ਲਿਆ, ਸਾਨੂੰ ਕੋਠਿਓਂ ਕੁਛ ਨਜ਼ਰ ਨਹੀਂ ਆਇਆ। ਫਿਰ ਵੀ ਤੁਸੀਂ ਚੈੱਕ ਕਰੋ, ਜੇਕਰ ਲੱਭਦਾ ਹੈ ਤਾਂ ਸਾਨੂੰ ਮੰਦਰ 'ਚ ਆਣ ਕੇ ਦੱਸੋ। ਜੈ ਸ਼੍ਰੀ ਬਾਬਾ ਲਾਲ ਦੀ। ਇਹ ਸਾਰੇ ਸੇਵਾ ਜਿੰਨੇ ਵੀ ਹੈਗੇ ਆ, ਆ ਬੀਬੀਆਂ ਭੈਣਾਂ, ਸਾਰਾ ਮੇਰਾ ਪਰਿਵਾਰ ਖਲੋਤਾ ਹੈ, ਜਿੰਨੇ ਮੇਰੇ ਭਰਾ ਖਲੋਤੇ ਆ, ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ। ਇਹ ਇੰਨੇ ਕੁ ਪਰੇਸ਼ਾਨ ਹੋਏ ਆ, ਸਵੇਰੇ ਚਾਰ ਪੰਜ ਬੀਬੀਆਂ ਰੋਜ਼ ਸਵੇਰੇ ਦਸ ਵਜੇ ਮੰਦਰ ਆਉਂਦੀਆਂ, ਦੋ ਵਜੇ ਤੱਕ ਸਫਾਈਆਂ ਕਰਦੀਆਂ, ਪਰ ਜੋ ਕੁਛ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ।
ਮੇਰਾ ਨਾਮ ਮੋਨੂ ਜੀ। ਇਹ ਭਾਈ ਤਕਰੀਬਨ ਤਿੰਨ ਕੁ ਵਜੇ ਦਾ ਟਾਈਮ ਸੀ। ਪਹਿਲੇ ਤੇ ਵੀਰਵਾਰ ਸੀਗਾ ਜਿੱਦਣ, ਉਦਣ ਸਤਸੰਗ ਹੋਇਆ। ਸਤਸੰਗ ਤੋਂ ਬਾਅਦ ਰਾਤ ਨੂੰ ਇੱਥੇ ਗੋਲਕਾਂ ਚੋਰੀ ਹੋ ਗਈਆਂ। ਕੁਝ ਅੰਦਰੋਂ ਗੋਲਕਾਂ ਜਿਹੜੀਆਂ ਸੀ, ਉਹਨਾਂ ਦੇ ਵਿੱਚੋਂ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ, ਉਹ ਪਿੱਛੋਂ ਬਰਾਮਦ ਕੀਤੀਆਂ ਬੈਕ ਸਾਈਡ ਤੋਂ। ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ, ਚਾਂਦੀ ਦਾ ਸੀ ਕੁਝ, ਉਹ ਲੈ ਗਏ ਨੇ ਤੇ ਕੁਝ ਗੋਲਕਾਂ 'ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ। ਉਹ ਤੇ ਜਦੋਂ ਗੋਲਕ ਖੋਲ੍ਹਣੀ ਸੀ ਉਦੋਂ ਪਤਾ ਲੱਗਣਾ ਇਹ ਕਿੰਨੇ ਉਹਦੇ ਵਿੱਚ। ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ, ਧਿਆਨਪੁਰ ਦੇ ਅੰਡਰ ਦੇ ਵਿੱਚ ਮੰਦਿਰ ਹੈਗਾ ਇਹ ਉਮਰਪੁਰਾ।
ਜੀ ਬਾਬਾ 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 ਲਾਲ ਜੀ ਦਾ ਮੰਦਿਰ ਆ ਆਪਣਾ, ਜਦੋਂ ਜਾਈਏ ਅ, ਉਮਰਪੁਰਾ ਚੌਂਕ ਤੋਂ ਅੰਦਰ ਮੀਆਂ ਮਹੱਲੇ ਨੂੰ, ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ। ਉਹਦੇ ਸੰਬੰਧੀ ਅਸੀਂ ਮੁਕੱਦਮਾ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਲਗਭਗ ਅ, ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਅ, ਰਾਜ ਕੁਮਾਰ ਜੀ, ਉਹਨਾਂ ਦੱਸਿਆ ਲਗਭਗ ਇੱਕ ਲੱਖ ਰੁਪਏ ਦੇ ਕਹਿ ਰਹੇ ਆ। ਉਹਨਾਂ ਦੇ ਮੁਕੱਦਮਾ ਚੋਰੀ ਦਾ ਦਰਜ ਕਰਾਂਗੇ ਜੀ।